ਜੋ ਜੋ ਹਲਕੇ ਚ ਬੋਲੇ ਸੋ ਨਿਹਾਲ। ਬਹੁਤ ਬਹੁਤ ਮੁਬਾਰਕਾਂ ਜੀ ਸਾਰੇ ਪਿੰਡਾਂ ਵਾਲੇ ਭਰਾਵਾਂ ਨੂੰ, ਮੁਲਤਾਨੀ ਸਾਹਿਬ ਨੂੰ ਬਹੁਤ ਜ਼ਿਆਦਾ।
ਹਾਂਜੀ ਸਰ।
ਬੋਲੇ ਸੋ ਨਿਹਾਲ।
ਸਰ, ਬਟਨ
ਹਾਂਜੀ, ਰੱਖਿਓ ਜੀ। ਹਾਂਜੀ, ਦੇਖਿਓ ਜੀ।
ਹਾਂਜੀ ਹਾਂਜੀ ਬਾਅਦ।
ਪਾਣੀ ਬਣ ਗਿਆ ਨਾ।
ਬੋਲੇ ਸੋ ਨਿਹਾਲ।
ਖੁਸ਼ੀ ਦਾ ਦਿਨ ਹੈ ਕਿ ਮਾਨਯੋਗ ਕੈਬਨਿਟ ਮੰਤਰੀ ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ ਸਾਡੇ ਇਸ ਹਲਕੇ ਦੇ ਵਿੱਚ ਦੋ ਜਿਹੜੇ ਪ੍ਰੋਗਰਾਮ ਹੈ ਉਹਨਾਂ ਦੇ ਵਿੱਚ ਪਹੁੰਚੇ ਨੇ। ਇੱਕ ਹਯਾਤਪੁਰ ਕੋਟਲੀ ਦੇ ਵਿੱਚ ਵਾਟਰ ਸਪਲਾਈ ਪ੍ਰੋਜੈਕਟ ਦਾ ਜਿਹੜਾ ਅੱਜ ਨੀਂਹ ਪੱਥਰ ਰੱਖਿਆ ਔਰ ਡਾਲੋਵਾਲ ਦੇ ਵਿੱਚ 54 ਲੱਖ ਦੀ ਲਾਗਤ ਨਾਲ ਜਿਹੜੀ ਵਾਟਰ ਸਪਲਾਈ ਕੰਪਲੀਟ ਹੋਈ ਹੈ, ਉਹਦਾ ਅੱਜ ਉਦਘਾਟਨ ਮਾਨਯੋਗ ਮੰਤਰੀ ਸਾਹਿਬ ਵੱਲੋਂ ਕੀਤਾ ਗਿਆ। ਔਰ ਹਲਕਾ ਇੰਚਾਰਜ GS Multani ਜੀ ਔਰ ਬਾਕੀ ਸਾਰੀ ਸਾਡੀ ਆਮ ਆਦਮੀ ਪਾਰਟੀ ਦੀ ਟੀਮ ਔਰ ਅਫਸਰ ਸਾਹਿਬਾਨ ਦੀ ਟੀਮ ਇਸ ਮੌਕੇ ਸਾਡੀ ਸਾਰੀ ਹਾਜ਼ਰ ਹੈ। ਮੈਂ ਆਪਣੇ ਵੱਲੋਂ ਵੀ ਇਹ ਸਾਰੀ ਆਮ ਆਦਮੀ ਪਾਰਟੀ ਦੀ ਸਮੁੱਚੀ ਟੀਮ ਵੱਲੋਂ, ਵਰਕਰ ਸਾਹਿਬਾਨ ਵੱਲੋਂ, ਬਲਾਕ ਪ੍ਰਧਾਨ ਸਾਹਿਬਾਨ ਵੱਲੋਂ ਮਾਨਯੋਗ ਮੰਤਰੀ ਸਾਹਿਬ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਇਹ, ਕਿਉਂਕਿ ਇਹਨਾਂ ਦਾ ਜੱਦੀ ਜਿਹੜਾ ਹਲਕਾ ਵੀ ਇਹੀ ਹੈ, ਇਹਨਾਂ ਨੇ ਆਪਣੇ ਲੁਧਿਆਣੇ ਜਾਣ ਤੋਂ ਬਾਅਦ ਵੀ ਇਸ ਹਲਕੇ ਦੀ ਜਿਹੜੀ ਹੈ ਲੋਕਾਂ ਦੀ ਬਾਂਹ ਫੜੀ ਹੈ ਔਰ ਦੋ ਜਿਹੜੇ ਪ੍ਰੋਜੈਕਟ ਅੱਜ ਹਲਕੇ ਵਾਸੀਆਂ ਨੂੰ ਦਿੱਤੇ ਆ। ਸੋ ਮੈਂ ਬਹੁਤ ਬਹੁਤ ਇਹਨਾਂ ਦਾ ਧੰਨਵਾਦ ਕਰਦਾ ਔਰ ਮਾਨਯੋਗ ਮੰਤਰੀ ਸਾਹਿਬ ਨੂੰ ਜੀ ਆਇਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਡਾਲੋਵਾਲ, ਹਲਕਾ ਮੁਕੇਰੀਆਂ, ਸੋ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਦਿਲੋਂ ਧੰਨਵਾਦੀ ਹਾਂ ਅਸੀਂ ਕਿ ਜਿਨ੍ਹਾਂ ਦੇ ਹੁਕਮਾਂ ਦੇ ਅਨੁਸਾਰ, ਜਿਨ੍ਹਾਂ ਦੀ ਦਿੱਤੀ ਹੋਈ ਗ੍ਰਾਂਟ ਦੇ 54,70,000 ਦੀ ਜਿਹੜੀ ਗ੍ਰਾਂਟ ਹੈ, ਇਸ ਪਿੰਡ ਦੇ ਪੀਣ ਵਾਲੇ ਪਾਣੀ ਦੀਆਂ ਜੋ ਸਮੱਸਿਆਵਾਂ ਸੀ ਉਹਨੂੰ ਦੂਰ ਕੀਤਾ ਗਿਆ, ਟੈਂਕੀ ਬਣਾਈ ਗਈ, ਘਰ ਘਰ ਪਾਣੀ ਪਹੁੰਚਾਇਆ ਗਿਆ। ਸੋ ਮੈਂ GS Multani ਜੋ ਹਲਕਾ ਇੰਚਾਰਜ ਨੇ, ਸੋ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਮੇਰੇ ਨਾਲ ਦਸੂਹੇ ਦੇ MLA Sardar Karamjit Singh ਘੁੰਮਣ ਜੋ ਆਪਣੇ ਭਰਾ ਨੇ, ਸਾਰੇ ਹੀ ਮੁਲਤਾਨੀ ਸਾਹਿਬ, ਸੋ ਪਿੰਡ ਦੇ ਸਰਪੰਚ ਸਾਹਿਬ ਨੂੰ ਔਰ ਪੂਰੇ ਪਿੰਡ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ। ਸਾਡੇ ਨਾਲ ਚੀਫ ਸਾਹਿਬ ਆਏ ਨੇ, ਸੋ ਸਾਡੇ ਡਿਪਾਰਟਮੈਂਟ ਦੇ ਅਫਸਰ ਸਾਹਿਬਾਨ, ਉਹਨਾਂ ਦਾ ਬਹੁਤ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ ਥੋੜ੍ਹੇ ਸਮੇਂ ਦੇ ਵਿੱਚ ਹੀ ਸੋ ਇਹ ਪੀਣ ਵਾਲੇ ਪਾਣੀ ਦੀ ਜੋ ਪਿੰਡ ਦੀ ਸਮੱਸਿਆ ਸੀ ਉਹਨੂੰ ਪੂਰਾ ਕੀਤਾ। ਸੋ ਮੈਂ ਪੂਰੇ ਪਿੰਡ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਹੋਇਆ ਸਾਰਿਆਂ ਦਾ ਧੰਨਵਾਦ ਕਰਦਾ। ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਮੁਕੇਰੀਆਂ ਹਲਕੇ ਵਾਸਤੇ ਬਹੁਤ ਹੀ ਵੱਡਾ ਦਿਨ ਹੈ। ਅੱਜ ਸਾਡੇ ਮੰਤਰੀ ਸਾਹਿਬ ਸਰਦਾਰ ਹਰਦੀਪ ਸਿੰਘ ਜੀ ਮੁੰਡੀਆਂ ਮੁਕੇਰੀਆਂ ਹਲਕੇ ਵਿੱਚ ਦੋ ਵਾਟਰ ਸਪਲਾਈ ਦੀਆਂ ਸਕੀਮਾਂ ਦਾ ਉਦਘਾਟਨ ਕਰਨ ਲਈ ਪਹੁੰਚੇ ਨੇ। ਪਹਿਲਾ ਅੱਜ ਪਿੰਡ ਹਯਾਤਪੁਰ ਕੋਈ 62.5 ਲੱਖ ਦੇ ਕਰੀਬਨ ਰੁਪਈਆ ਖਰਚ ਹੋਏਗਾ, ਜਿੱਥੇ ਅੱਜ ਸ਼ੁਰੂਆਤ ਕੀਤੀ ਗਈ ਹੈ ਪਾਣੀ ਦੇ ਵਾਟਰ ਸਪਲਾਈ ਦੇ ਪੂਰੇ ਪਿੰਡ ਵਾਸਤੇ। ਦੂਸਰਾ ਪਿੰਡ ਡਾਲੋਵਾਲ ਵਿੱਚ ਕੋਈ 54.50 ਲੱਖ ਰੁਪਈਆ ਲੱਗ ਕੇ ਜੋ ਵਾਟਰ ਸਪਲਾਈ ਦਾ ਸਾਰਾ ਕੰਮ ਕੰਪਲੀਟ ਹੋ ਗਿਆ, ਉਸ ਦਾ ਉਦਘਾਟਨ ਕੀਤਾ ਗਿਆ। ਮੈਂ ਹਲਕਾ ਮੁਕੇਰੀਆਂ ਵੱਲੋਂ, ਸਾਰੀ ਆਮ ਆਦਮੀ ਪਾਰਟੀ ਦੀ ਸਮੁੱਚੀ ਟੀਮ ਵੱਲੋਂ, ਪੂਰੇ ਹਲਕੇ ਵੱਲੋਂ ਮੁੰਡੀਆਂ ਸਾਹਿਬ ਦਾ, ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਆਮ ਆਦਮੀ ਪਾਰਟੀ ਦੀ ਪੂਰੀ ਸਰਕਾਰ ਦਾ ਦਿਲ ਦੀਆਂ ਗਹਿਰਾਈਆਂ ਧੰਨਵਾਦ ਕਰਦਾ, ਜਿਨ੍ਹਾਂ ਨੇ ਲਗਭਗ 1.25 ਕਰੋੜ ਰੁਪਇਆ ਖਰਚ ਕਰਕੇ ਸਾਡੇ ਦੋ ਪਿੰਡਾਂ ਵਿੱਚ ਵਾਟਰ ਸਪਲਾਈ ਦੇ ਕੰਮ ਨੂੰ ਕੰਪਲੀਟ ਕਰਵਾਇਆ। Thank you very much.